ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਅ, ਕਚਹਿਰੀ ਚੌਂਕ, ਅ, ਜਿਵੇਂ ਮੈਂ ਬੈਨਰ ਦਿਖ ਰਿਹਾ ਜੇ, ਰੈੱਡ ਕਰਾਸ ਸੁਸਾਇਟੀ, ਅ, ਉੱਥੇ ਆਏ ਆ ਤੇ ਇਹਨਾਂ ਵੀਰਾਂ ਵੱਲੋਂ ਅ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਖਾਸ ਤੌਰ ਤੇ ਜਿਹੜੇ ਅੰਮ੍ਰਿਤਸਰ ਦੇ ਲਾਗੇ ਬੰਨੇ ਦੇ ਵੀਰ ਵਾ, ਕਿ ਇਸ ਜਗ੍ਹਾ ਦੇ ਉੱਪਰ ਕੱਲ੍ਹ ਨੂੰ, ਯਾਨੀ ਕਿ ਨੌਂ ਮਈ ਦੋ ਹਜ਼ਾਰ ਪੱਚੀ ਨੂੰ ਸਵੇਰ ਨੌਂ ਵਜੇ ਤੋਂ ਲੈ ਕੇ ਅ, ਢਾਈ ਵਜੇ, ਦੋ ਵਜੇ ਤੱਕ ਸ਼ਾਮ ਦੇ ਤੱਕ ਇੱਥੇ ਅ, ਖੂਨਦਾਨ ਕੈਂਪ ਲਗ- ਲਵਾਇਆ ਜਾ ਰਿਹਾ ਵਾ। ਕੋਈ ਵੀ ਵੀਰ ਭਰਾ ਜਿਹੜਾ ਖੂਨ ਦੇਣਾ ਚਾਹੁੰਦਾ ਹੋਵੇ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਅ, ਤੁਹਾਨੂੰ ਵੀ ਪਤਾ ਵਾ ਕਿ ਆ ਜਿਹੜੇ ਹਾਲਾਤ ਵਾ ਉਹ ਥੋੜ੍ਹੇ ਜਿਹੇ ਨਾਜ਼ੁਕ ਹੋਏ ਪਏ ਆ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਆ ਕਿ ਡਰਨ ਦੀ ਕੋਈ ਲੋੜ ਨਹੀਂ ਆ, ਪਰ ਆਪਾਂ ਨੂੰ ਫਿਰ ਵੀ ਫਿਊਚਰ ਨੂੰ ਅੱਗੇ ਰੱਖ ਕੇ ਚੱਲਣਾ ਚਾਹੀਦਾ ਵਾ। ਕਿਸੇ ਵੇਲੇ ਵੀ ਆਪਾਂ ਨੂੰ ਵੀਰਾਂ ਨੂੰ, ਭੈਣਾਂ ਨੂੰ ਕਿਸੇ ਟਾਈਮ ਵੀ ਕਿਤੇ ਵੀ ਬਲੱਡ ਦੀ ਲੋੜ ਪੈ ਸਕਦੀ ਆ ਤੇ ਜੇਕਰ ਆਪਣੇ ਕੋਲ ਬਲੱਡ ਹੋਊਗਾ, ਜਮ੍ਹਾਂ ਹੋਊਗਾ, ਫਿਰ ਹੀ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ। ਸੋ ਅ, ਹੁਣ ਸਮਾਂ ਆ ਗਿਆ ਵਾ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦਾ, ਹਰ ਇੱਕ ਨੂੰ ਇੱਕ ਦੂਜੇ ਦੇ ਨਾਲ ਖੜ੍ਹਨ ਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇਕਰ ਤੁਸੀਂ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਬਲੱਡ ਦੇ ਸਕਦੇ ਜੀ ਤੇ ਬਹੁਤ ਵਧੀਆ ਵਾ। ਧੰਨਵਾਦ ਸਾਰੀ ਸੰਗਤ ਦਾ। ਜ- ਤੇ ਇਹ ਦੁਬਾਰਾ ਵੀ ਜੀ ਵੈਨਿਊ ਦੱਸਿਓ ਕੀ ਆ ਇਹ?
ਇਹ ਵੈਨਿਊ ਕਚਹਿਰੀ ਰੋਡ ਦੇ ਉੱਤੇ ਰੈੱਡ ਕਰਾਸ ਆਫਿਸ ਆ। ਅਸੀਂ ਜਿਹੜਾ ਨੰਬਰ ਆ ਵਿਕਰਮ ਸਿੰਘ ਜੀ ਹੁਣਾਂ ਦਾ, ਉਹਨਾਂ ਦਾ ਨਾਲ ਆਪਣੀ ਵੀਡੀਓ 'ਚ ਮੈਂਸ਼ਨ ਕਰ ਦਿਆਂਗੇ। ਉਹਨਾਂ ਨੂੰ ਤੁਸੀਂ ਕਾਲ ਕਰਕੇ ਇੱਥੇ ਪਹੁੰਚ ਸਕਦੇ ਹੋ। ਕੱਲ੍ਹ ਨੌਂ ਤੋਂ ਦੋ, ਨੌਂ ਤਰੀਕ ਅ, ਦੋ ਹਜ਼ਾਰ ਪੱਚੀ ਨੂੰ ਇੱਥੇ ਤੁਸੀਂ ਪਹੁੰਚੋ ਤੇ ਆਪਣੇ ਭੈਣ ਭਾਈਆਂ ਲਈ, ਆਪਣੇ ਲੋਕਾਂ ਲਈ ਖੂਨ ਜ਼ਰੂਰ ਦਾਨ ਕਰਿਓ, ਕਿਉਂਕਿ ਖੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਅਸੀਂ ਮਹਾਂਦਾਨ ਕਿਹਾ ਗਿਆ ਜਿਸ ਨੂੰ। ਇਸ ਖੂਨ ਦੀ ਵੈਲਿਊ ਬਹੁਤ ਵੱਡੀ ਆ, ਕਿਉਂਕਿ ਹਾਲਾਤ ਜਿਹੋ ਜਿਹੇ ਬਣੇ ਹੋਏ ਆ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਕੱਲ੍ਹ ਨੂੰ ਸਾਨੂੰ ਕਿਤੇ ਫਿਊਚਰ 'ਚ ਜ਼ਰੂਰਤ ਪੈਂਦੀ ਹੈ ਤੇ ਘੱਟੋ ਘੱਟ ਸਾਡੇ ਕੋਲ ਆਪਣੇ ਫੌਜੀ ਜਵਾਨਾਂ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਭੈਣ ਭਾਈਆਂ ਵਾਸਤੇ ਇੰਨਾ ਕੁ ਬਲੱਡ ਹੋਵੇ ਕਿ ਅਸੀਂ ਜਿਹੜਾ ਵੱਧ ਚੜ੍ਹ ਕੇ ਇਹ 'ਚ ਹਿੱਸਾ ਪਾਈਏ ਤੇ ਆਪਣੇ ਜਿਹੜੇ ਲੋਕਾਂ ਨੂੰ ਜਿਹੜਾ ਵਾ ਉਹ ਸੁੱਖ ਦਾ ਸਾਹ ਅਤੇ ਇਸ ਜਿਹੜਾ ਸਿਸਟਮ ਚੱਲ ਰਿਹਾ ਇਹਦੇ 'ਚ ਆਪਣਾ ਪੂਰੇ ਢੰਗ ਨਾਲ ਯੋਗਦਾਨ ਪਾ ਸਕੀਏ।
ਤੇ ਬਾਕੀ ਚਲੋ ਅਰਦਾਸ ਕਰਿਓ ਕਿ ਇਹ ਇਹ ਸਿਚੁਏਸ਼ਨ ਬਣੇ ਨਾ। ਤੇ ਪਰ ਜੇਕਰ ਕੋਈ ਵੀਰ ਭਰਾ ਵੀਡੀਓ, ਮਤਲਬ ਕਹਿੰਦੇ ਹੁੰਦੇ ਆ ਕਿ ਜੇਕਰ ਕੋਈ ਵੀਰ ਭਰਾ ਬਲੱਡ ਨਹੀਂ ਵੀ ਦੇ ਸਕਦਾ, ਉਹ ਵੀ ਅ, ਇਸ ਕੈਂਪ ਦੇ ਵਿੱਚ ਹਿੱਸਾ ਪਾ ਸਕਦਾ ਵਾ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਿਉਂਕਿ ਤੁਹਾਡੀ ਸ਼ੇਅਰ ਕੀਤਿਆਂ ਕੋਈ ਕਿਸੇ ਨੇ ਇੱਕ ਬਲੱਡ ਵੀ ਯੂਨਿਟ ਵੀ ਦਾਨ ਕਰ ਦਿੱਤਾ ਤੇ ਤੁਹਾਡਾ ਵੀ ਵਿੱਚ ਨਾਂ ਲਿਖਿਆ ਜਾਊਗਾ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।